ਜੀ ਸਰ, ਕੀ ਮਾਮਲਾ ਹੈ ਜੀ? ਹੁਣ ਕੀ ਅਪਡੇਟ ਨਿਕਲ ਕੇ ਸਾਹਮਣੇ ਆਈ?
ਜੋ ਅੱਜ ਇੱਥੇ ਅੰਮ੍ਰਿਤਸਰ ਬਾਈਪਾਸ ਤੇ ਮੈਰੀਗੋਲਡ ਇੱਥੇ ਇੱਕ ਪੈਲੇਸ, ਜਿੱਥੇ ਜੋ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਵਿਆਹ ਦਾ ਇੱਕ ਸਮਾਗਮ ਇੱਥੇ ਜਾਂ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਵਿੱਚ ਜਰਮਲ ਸਿੰਘ ਇੱਕ ਵਿਅਕਤੀ ਜੋ ਵਲਟੋਹੇ ਦੇ ਰਿਹਾਇਸ਼ੀ ਨੇ, ਉਹ ਇੱਥੇ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਆਏ ਸੀ। ਉਹਨਾਂ ਨੂੰ ਕੋਈ ਵਿਅਕਤੀਆਂ ਨੇ ਆ ਕੇ ਇੱਥੇ ਗੋਲੀ ਮਾਰ ਦਿੱਤੀ, ਜਿਹੜੇ ਮੌਕੇ ਤੇ ਹੀ ਜੋ ਸਾਨੂੰ ਪਤਾ ਲੱਗਾ। ਤਾਂ ਇਮੀਡੀਏਟਲੀ ਅਸੀਂ ਖੁਦ ਸਾਰੇ ਆਫੀਸਰਸ ਇੱਥੇ ਆ, ਸੀਨੀਅਰ ਆਫੀਸਰ ਸਾਰੇ ਇੱਥੇ ਆਏ ਹੋਏ ਨੇ। ਸਾਡੇ ਮਾਨਯੋਗ ਸੀਪੀ ਸਾਹਿਬ ਅ, ਉਹ ਵੀ ਪੂਰਾ ਇਸ ਚੀਜ਼ ਨੂੰ ਸਾਫ਼ ਦੇਖ ਰਹੇ ਨੇ ਸਾਰਾ ਆ ਕੇ। ਸੋ ਇਹਦੇ ਵਿੱਚ ਜੋ ਹੁਣ ਤੱਕ ਦੀ ਇਹੀ ਇਨਫੋਰਮੇਸ਼ਨ ਹੈ ਕਿ ਜਰਮਨ ਸਿੰਘ ਜੋ ਵਲਟੋਹੇ ਦੇ ਰਹਿਣ ਵਾਲੇ ਨੇ, ਉਹਨਾਂ ਦੀ ਜਿਹੜੀ ਡੈਥ ਹੋਈ ਹੈ ਅਤੇ ਕਾਰਵਾਈ ਪੁ- ਜਿਹੜੀ ਅਸੀਂ ਕਰ ਰਹੇ ਹਾਂ ਇਮੀਡੀਏਟਲੀ, ਤਫਤੀਸ਼ ਸਾਡੀ ਚੱਲ ਰਹੀ ਹੈ, ਜਲਦੀ ਜਿਹੜੇ ਵਿਅਕਤੀ ਹੈਗੇ ਆ ਉਹ ਫੜੇ ਜਾਣਗੇ।
ਸਰ, ਇਹ ਲੜਾਈ ਹੈ ਕਿ
ਸੀਸੀਟੀਵੀ ਦੇ ਵਿੱਚ ਕੀ ਕੁਝ ਪਾਇਆ ਗਿਆ? ਮੋਟਰਸਾਈਕਲ ਆਏ ਸਰ, ਕਾਰ ਸਵਾਰ ਆਏ ਸਰ?
ਦੇਖੋ, ਇਹ ਮੇਰੀ ਤਫਤੀਸ਼ ਦਾ ਪਾਰਟ ਹੈਗਾ, ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ ਜੋ ਵੀ, ਲੇਕਿਨ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਆ, ਟੈਕਨੀਕਲ ਸਰਵੇਲੈਂਸ ਆ, ਉਹ ਸਾਰੀਆਂ ਚੱਲਦੀਆਂ ਨੇ ਤੇ we are working on it. ਪਹਿਲਾਂ ਵੀ ਅੰਮ੍ਰਿਤਸਰ ਪੁਲਿਸ ਨੇ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ, ਕਿਤੇ ਵੀ ਕੋਈ ਕੰਮ ਹੋਇਆ ਤੇ ਇਮੀਡੀਏਟਲੀ ਅਸੀਂ ਟਰੇਸ ਕੀਤੇ ਆ, ਤੇ ਆ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਿੰਦੇ ਵੀ ਜਲਦੀ ਅਸੀਂ ਟਰੇਸ ਕਰਾਂਗੇ ਤੇ ਜਲਦੀ ਜਿਹੜੇ ਮੁਲਜ਼ਮ ਫੜੇ ਜਾਣਗੇ।
ਮਾਮਲਾ ਸਰ ਫਿਰੌਤੀ ਦੇ ਨਾਲ ਜੁੜਿਆ ਹੋਇਆ ਜੀ?
ਦੇਖੋ, ਇਹ ਸਾਰਾ ਚੀਜ਼ ਜਿਹੜੀ ਹੈਗੀ ਆ, ਕਿਉਂਕਿ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਰਨਤਾਰਨ ਦੇ ਰਿਹਾਇਸ਼ੀ ਸੀਗੇ ਵਲਟੋਹਾ ਏਰੀਆ ਦੇ, ਸੋ ਉਸ ਏਰੀਆ ਦੇ ਵਿੱਚੋਂ ਵੀ ਅਸੀਂ ਸਾਰੀ ਇਨਪੁਟ ਲੈ ਰਹੇ ਹਾਂ ਕਿ ਪੁਰਾਣਾ ਕੇਸ ਦੇ ਵਿੱਚ ਕੀ ਉਹਨਾਂ ਦੇ ਕੋਲ ਹੈਗਾ, ਤੇ ਜੋ ਵੀ ਉਹ ਮਾਮਲਾ ਸਾਹਮਣੇ ਆਏਗਾ ਉਹਦੇ ਮੁਤਾਬਕ ਅਸੀਂ ਤਫਤੀਸ਼ 'ਚ ਅਸੀਂ ਆਪਣੀ ਕਾਰਵਾਈ ਅੱਗੇ ਲਿਆਵਾਂਗੇ ਤੇ ਜਲਦੀ ਫੜੇ ਜਾਣਗੇ।
ਅੱਛਾ ਸਰ, ਉਹ ਕਹਿੰਦੇ ਕਿ ਪਹਿਲੇ ਵੀ ਇਹਨਾਂ ਨੂੰ ਫਿਰੌਤੀ ਦੀ ਕਾਲਸ ਆਈਆਂ ਸੀ।
ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਇਹ ਅੰਮ੍ਰਿਤਸਰ ਦੇ ਰਿਹਾਇਸ਼ੀ ਨਹੀਂ, ਇਹ ਤਰਨਤਾਰਨ ਵਲਟੋਹੇ ਦੇ ਆ, ਤੇ ਉਹ ਮੇਰੇ ਤਫਤੀਸ਼ ਦਾ ਪਾਰਟ, ਅਸੀਂ ਆਏ ਹਾਂ ਇੱਥੇ ਹੁਣ ਇਸ ਟਾਈਮ ਅਸੀਂ ਵਰਕ ਕਰ ਰਹੇ ਹਾਂ ਉਹਨੂੰ, ਤਾਂ ਜਲਦੀ ਜੋ ਜੋ ਚੀਜ਼ ਹੈਗੀ ਆ ਉਹਦੇ ਮੁਤਾਬਕ
ਨਹੀਂ ਨਹੀਂ, ਪਰ ਜੋ ਵੀ ਹੈ।
ਸਰ, ਕੋਈ ਸੀਸੀਟੀਵੀ ਦੇਖੀ ਹੈ, ਕੋਈ ਨਜ਼ਰ ਆਇਆ CCTV ਚ?
ਸਾਹਮਣੇ ਆਊਗਾ, ਕਰ ਲਾਂਗੇ ਨੂੰ। ਹਾਂ, we are working on it, we are working on it.
ਨਹੀਂ, ਬੰਦੇ ਕਿੰਨੇ ਸੀ, ਕਿੰਨੇ ਆਏ ਆ?
ਮੇਰੀ ਤਫਤੀਸ਼ ਦਾ ਜਿਹੜਾ ਪਾਰਟ ਹੈਗਾ ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ।
ਅੱਛਾ, ਚਲੋ, ਬੰਦੇ ਕਿੰਨੇ ਆਏ ਸੀ?
ਜਦੋਂ ਜਿੰਨੀ ਜਲਦੀ ਅਸੀਂ ਇਹਨੂੰ ਫੜਾਂਗੇ ਤੇ ਤੁਹਾਨੂੰ ਦੱਸਾਂਗੇ, ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ
ਬੰਦੇ ਕਿੰਨੇ ਸਰ, ਉਹ ਦੱਸ।
ਅੱਛਾ ਸਰ।
ਕੀਤੀ ਜਾਏਗੀ ਜ਼ਰੂਰ।
ਬੰਦੇ ਕਿੰਨੇ ਸੀ ਸਰ, ਇਹਨਾਂ ਦੱਸ ਸਕਦੇ ਜੇ ਕਿ?
ਨੌਜਵਾਨਾਂ ਨੇ ਮੂੰਹ ਕਵਰ ਕੀਤੇ ਹੋਏ ਸਰ?
ਦੇਖੋ, ਇਹ ਮੇਰੀ ਤਫਤੀਸ਼ ਦਾ ਪਾਰਟ ਹੈ, ਮੈਂ ਉਹ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ। ਜਿਸ ਚੀਜ਼ ਨਾਲ ਮੇਰੀ ਤਫਤੀਸ਼ ਨੂੰ ਕਿਸੇ ਪ੍ਰਕਾਰ ਦਾ ਕੋਈ ਹਰਜ ਹੋ ਸਕਦਾ, ਮੈਂ ਨਹੀਂ ਆ, ਲੇਕਿਨ ਤੁਹਾਨੂੰ ਦੱਸ ਦਿੱਤਾ ਕਿ ਮੌਕੇ ਤੇ ਇਸੇ ਸਾਰ ਇਸ ਟਾਈਮ ਸਾਰੇ ਸੀਨੀਅਰ ਆਫੀਸਰ, ਸਾਰੀ ਸਾਡੀ ਟੀਮ ਮੌਜੂਦ ਹੈ ਤੇ we are working on it.
ਅੱਛਾ sir, MLA ਸਾਹਿਬ ਵੀ ਵਿੱਚ ਮੌਜੂਦ ਸੀਗੇ ਜਿਹੜੇ ਇਨਸੀਡੈਂਟ ਹੋਇਆ?
Thank you. ਦੇਖੋ, ਸਾਰੇ ਉਹਦੇ ਵਿੱਚ ਗੈਸਟ ਆਏ, ਕਾਫੀ ਲੋਕ ਉੱਥੇ ਮੌਜੂਦ ਸੀਗੇ, ਸੋ ਸਾਰਿਆਂ ਦਾ ਅਸੀਂ ਚੈੱਕ ਕਰ ਰਹੇ ਹੈਗੇ ਆ ਤੇ ਜੋ ਜੋ ਚੀਜ਼ ਆ ਤੁਹਾਡੇ ਨਾਲ ਜਲਦੀ ਸ਼ੇਅਰ ਕੀਤੀ ਜਾਏਗੀ।
ਅੱਛਾ, ਇੱਕ ਹੋਰ ਚੀਜ਼ ਹੈ।
Thank you.
ਉਸ ਦੀ ਆਵਾਜ਼ ਸੁਣੀ।
ਕਿ ਦੋ ਤੋਂ ਤਿੰਨ ਗੋਲੀਆਂ ਚੱਲੀਆਂ ਕਿਤੇ ਮੌਕੇ ਤੇ ਮੌਤ ਹੋ ਗਈ।
ਹਾਂ, ਦੋ ਤਿੰਨ ਦੋ ਹਾਂ, ਮੌਕੇ ਤੇ ਹੋ ਗਈ।
ਜ਼ਾਹਰ ਜੀ ਗੱਲ ਆ, ਖੁਸ਼ੀਆਂ ਦਾ ਮਾਹੌਲ ਮਾਤਮ ਚ ਬਦਲ ਗਿਆ ਲੋਕ
ਤੇ ਕੀ?
ਬਹੁਤ ਮਾੜੀ, ਬਹੁਤ ਮਾੜੀ ਗੱਲ ਜੀ।
ਸਾਰੇ ਚ।
ਸਾਡਾ ਪੰਜਾਬ ਕਿੱਧਰ ਜਾਊਗਾ? ਸੋਚਣ ਵਾਲੀ ਗੱਲ ਤੇ ਇਹੀ ਹੈ ਵੀ ਸਾਡਾ ਬੇੜਾ ਗਰਕ ਹੋ ਗਿਆ, ਇਹ ਜਾਈਏ ਕਿੱਧਰ ਨੂੰ ਹੁਣ? ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਤਾਂ ਅ, ਬਹੁਤ ਬੁਰਾ ਹਾਲ ਹੋ ਗਿਆ ਹੁਣ ਦਾ ਸਾਡੇ ਪੰਜਾਬ ਦਾ, ਬਹੁਤ ਬੁਰਾ ਹਾਲ ਹੋ ਗਿਆ ਜੀ।
ਸ਼ਰੇਆਮ ਹੀ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਥੇ ਵੇਖਦੇ ਹੋ ਸਾਰੇ ਕੰਮ ਤੋਂ ਬਾਅਦ?
ਅਸੀਂ ਤਾਂ ਵੇਖੋ ਜੀ, ਅ, ਵੇਖੋ ਹੈ ਸਭ ਕੁਝ ਤੁਹਾਡੇ ਸਾਹਮਣੇ ਹੀ ਆ, ਕੀ ਕਹੀਏ ਹੁਣ।
ਕੀ ਕੀ ਮੰਗ ਕੀ ਕਰ ਰਹੇ ਹੋ ਤੁਸੀਂ
ਅੱਛਾ ਸਰ, ਉਹ
ਕੀ ਹੁਣ ਮੰਗ?
ਯਾਰ ਮੰਗ ਇਹੀ ਹੈ ਵੀ ਮਤਲਬ ਇਹੀ ਤਾਂ ਪਹਿਲੀ ਬੇਨਤੀ ਇਹੋ ਕਰਦੇ ਵੀ ਪੰਜਾਬ ਦੇ ਹਾਲਾਤ ਸਹੀ ਹੋ ਜਾਣ, ਰੱਬ ਦਾ ਵਾਸਤਾ ਉਹਨਾਂ ਗੜ ਵੀ ਜਿਹੜੇ ਪੁੱਠੇ ਰਸਤੇ ਪਏ ਉਹ ਚੰਗੇ ਰਸਤੇ ਆ ਜਾਣ, ਤਾਂ ਜੋ ਸਾਡੇ ਜਿਹੜੇ ਆਉਣ ਵਾਲੇ ਬੱਚੇ ਬਚ ਜਾਣ।
ਹੂੰ
ਕਿਸੇ ਦਾ ਕੋਈ ਗੁਨਾਹ ਨਹੀਂ ਹੁੰਦਾ, ਬਸ ਇਹੀ ਵੀ ਕੋਈ ਨਿੱਕੀ ਮੋਟੀ ਰੰਜਿਸ਼ਬਾਜੀ ਹੋਣਗੇ ਸ਼ਾਇਦ, ਰੱਬ ਜਾਣੇ ਕੀ ਤੇ ਕੀ ਨਹੀਂ ਆ, ਤੇ ਇਹਨਾਂ ਗੱਲਾਂ 'ਚ ਆਪਾਂ ਨਾ ਪਈਏ।
ਜੀ।
ਕਹਿੰਦੇ ਕਾਫੀ ਵਾਰੀ ਫਰੋਤੀ ਮੰਗੀ ਜਾ ਰਹੀ ਸੀ,
ਕਿੰਨੇ ਫਰੋਤੀਆਂ ਨੇ ਪੈਸੇ ਮੰਗੇ ਗਏ ਸਨ? ਫਰੋਤੀ ਤੇ ਕਿੰਨੇ ਪੈਸੇ ਮੰਗੇ?
ਸਰ ਮੈਨੂੰ ਇਹਦੇ ਬਾਰੇ
ਕੋਈ ਕੋਈ
ਕਾਫੀ
ਜਾਣਕਾਰੀ ਨਹੀਂ, ਮੈਂ
ਕੋਈ ਸਰਪੰਚ ਸਾਹਿਬ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਰਿਸ਼ਤੇਦਾਰਾਂ ਦੇ ਨਾਲ?
ਵਾਰੀ ਫੋਨ ਆ ਚੁੱਕਿਆ ਸੀ। ਕਹਿੰਦੇ
ਨਹੀਂ ਸਰ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਮੈਂ ਝੂਠ।
ਇਹਨਾਂ ਤੁਹਾਨੂੰ ਪਤਾ ਕਿ ਫਰੋਤੀ ਮੰਗ ਕੀਤੀ ਜਾ ਰਹੀ।
ਹਾਂ, ਮੰਗ ਕੀਤੀ ਗਈ ਸੀ, ਹਾਂ ਇਹ ਵੀ ਪਤਾ ਹੈ।
ਅੱਛਾ ਸਰ, ਇਹ ਆਪਣਾ ਐਮਐਲਏ ਸਾਹਿਬ ਵੀ ਮੌਜੂਦ ਸੀ ਮੌਕੇ ਤੇ?
ਹਾਂਜੀ ਸਰ, ਉਹ ਵੀ ਫੰਕਸ਼ਨ ਚਲੋ ਆਏ ਹੋਏ ਸੀਗੇ, ਸਰਦਾਰ ਸਰਵਨ ਸਿੰਘ ਧੁੰਨ ਜੀ ਉੱਥੇ ਹੈਗੇ ਸੀਗੇ, ਉਹਨਾਂ ਨਾਲ ਕੀ ਗਣਾ, ਚਲੋ ਉਦੋਂ ਵੈਸੇ ਮਿਲ ਪ੍ਰੋਗਰਾਮ
ਕਿਹੜੇ?
ਨਹੀਂ ਚਲੋ, ਇਹ ਤਾਂ ਵੈਸੇ ਹੀ ਗੱਲ ਕਰਦੇ ਕਿ ਮਤਲਬ ਸੁਰੱਖਿਆ ਉਹਨਾਂ ਦੇ ਨਾਲ ਹੋਣੀ ਜ਼ਾਹਰ ਜੀ ਗੱਲ ਆ ਪੁਲਿਸ ਵੱਲੋਂ।
'ਚ ਆਪਾਂ ਆਉਣੇ ਹੀ ਆਉਣੇ। ਹਾਂਜੀ ਹਾਂਜੀ ਆਏ ਸੀ। ਹਾਂਜੀ, ਨਹੀਂ ਉਹ ਤਾਂ ਰੋਟੀ ਖਾਣਾ ਖਾ ਰਹੇ ਸੀ, ਉਹਨਾਂ ਨੂੰ ਨਹੀਂ ਇਸ ਗੱਲ ਦੇ ਬਾਰੇ ਨਹੀਂ ਪਤਾ ਨਹੀਂ ਪਤਾ।
ਇਹ ਜਿਹੜੇ ਦੋ ਨੌਜਵਾਨ ਆਏ, ਇਹ ਬਰਾਤੀ ਬਣ ਕੇ ਆਏ ਸੀ, ਕੁਝ ਪਤਾ ਲੱਗਾ? ਕੁਝ ਕਹਿੰਦੇ
ਨਹੀਂ ਜੀ, ਅਸੀਂ ਸਾਰੇ ਬੈਠੇ ਸਾਈ ਨਹੀਂ ਵੇਖਿਆ ਵੀ ਕਿੱਦਾਂ।
ਇਹ ਪਹਿਲਾਂ ਤਾਂ ਫੰਕਸ਼ਨ 'ਚ ਮੌਜੂਦ ਸੀ ਕਿ ਅਚਨਚੇਤ ਹੀ ਪਹੁੰਚੇ?
ਨਹੀਂ ਸਰ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਅੱਛਾ, ਜਾਣਕਾਰੀ ਨਹੀਂ ਤੁਹਾਨੂੰ ਸਿੱਧਾ ਗੋਲੀ ਦੀ ਆਵਾਜ਼ ਸੁਣੀ
ਅਸੀਂ ਤਾਂ ਮਤਲਬ ਆਪਾਂ ਨਾਰਮਲ।
ਇਹ ਸਿ- ਸਿੱਧੀ ਗੋਲੀਆਂ ਚਲਾਈਆਂ ਉਹਨਾਂ ਦੇ ਵੱਲੋਂ?
ਹੋਣੀ ਹੈ।
ਹਾਂਜੀ, ਗੋਲੀ ਚਲਾਉਂਦੇ ਵੇਖਿਆ ਬਸ ਵੀ ਗੋਲੀ ਚਲਾ ਕੇ ਭੱਜ ਗਏ ਬਸ ਉਸੇ ਵੇਲੇ।
ਦੋ ਜਣੇ ਸੀ, ਮੂੰਹ ਕਵਰ ਕੀਤੇ ਹੋਏ ਸਨ ਉਹਨਾਂ ਨੇ?
ਹਾਂ, ਦੋ ਜਣੇ ਸੀ। ਨਹੀਂ ਸਰ, ਮੂੰਹ ਨਹੀਂ ਕਵਰ ਕੀਤੇ ਹੋਏ।
ਕੋਈ ਲੱਗਦਾ ਕਿ ਕੋਈ ਡਰ ਨਹੀਂ ਸੀ ਉਹਨਾਂ ਨੂੰ, ਕੋਈ ਸੀਸੀਟੀਵੀ ਕੈਮਰੇ ਜਾਂ ਰਿਸ਼ਤੇਦਾਰਾਂ ਦਾ?
ਬਸ ਇਹੀ ਇਹੀ ਕਿ ਆਪਾਂ ਕਹਿ ਸਕਦੇ, ਹੋਰ ਕੀ ਕਹਿ ਸਕਦੇ ਹਾਂ।
ਸਭ ਤੋਂ ਵੱਡਾ ਸਵਾਲ ਹੀ ਇਹ ਕਿ ਕੋਈ ਭੈ ਖੌਫ ਨਹੀਂ ਹੈ ਜਰਾਇਮ ਪੇਸ਼ਾ ਲੋਕਾਂ ਨੂੰ ਵੀ ਉਹ ਦਿਨ ਦਿਹਾੜੇ ਬਿਨਾਂ ਮੂੰਹ ਢੱਕੇ, ਥਾਂ ਥਾਂ ਤੇ ਕੈਮਰੇ ਲੱਗੇ ਤਾਂ ਵੀ ਆ ਕੇ।
ਹਾਂ ਬਿਲਕੁਲ ਬਿਲਕੁਲ। ਮਾੜੀ ਗੱਲ ਹੈ ਜੀ, ਅਸੀਂ ਤਾਂ ਕਹਾਂਗੇ ਵੀ ਗਲਤ ਗੱਲ ਹੈ, ਆਪਾਂ ਇਹ ਗੱਲ ਨਹੀਂ ਹੋਣੀ ਚਾਹੀਦੀ ਪੰਜਾਬ 'ਚ। ਸਾਡਾ ਪੰਜਾਬ ਆਪਣਾ ਸਾਰਿਆਂ ਭਰਾਵਾਂ ਦਾ ਪੰਜਾਬ ਆ, ਕਿਉਂ ਨਾ ਆਪਾਂ ਇਹਨਾਂ ਗੱਲਾਂ ਨੂੰ ਛੱਡ ਕੇ ਤੇ ਆਪਾਂ ਕੋਈ ਚੰਗੇ ਰਸਤੇ ਪਈਏ। ਮੈਂ ਤੇ ਇਹੀ ਬੇਨਤੀ ਕਰੂੰਗਾ।
ਪੁਲਿਸ ਦੇ ਵੱਲੋਂ ਕੀ ਭਰੋਸਾ ਦਵਾਇਆ ਗਿਆ ਹੁਣ?
ਨਹੀਂ ਉਹ ਜੀ, ਉਹ ਤਾਂ ਪੂਰਾ ਆਪਣਾ ਜ਼ੋਰ ਲਾ ਰਹੇ, ਇਨਵੈਸਟੀਗੇਸ਼ਨ ਕਰ ਰਹੇ ਜਾਂ ਵੀ ਮੌਕੇ ਤੇ ਆਪਣੀ ਜੋ ਵੀ ਸੀਸੀ ਕੈਮਰੇ ਖੰਗਾਲਣ ਦੇ ਆ ਪਰ।
ਮਤਲਬ ਲੜਕੀ ਵਾਲਿਆਂ ਵੱਲੋਂ ਇਨਵਾਈਟ ਕੀਤਾ ਗਿਆ ਸੀ ਸਰਪੰਚ ਸਾਹਿਬ ਨੂੰ, ਲੜਕੀ ਪਰਿਵਾਰ ਵੱਲੋਂ।
ਹਾਂਜੀ ਹਾਂਜੀ ਹਾਂਜੀ
ਤੇ ਸਰਪੰਚ ਸਾਹਿਬ ਦਾ ਜਿਹਨਾਂ ਦੀ ਮੌਤ ਹੋਈ, ਉਹਨਾਂ ਦਾ ਪਰਿਵਾਰ ਵੀ ਇੱਥੇ ਪਹੁੰਚਿਆ ਸੀ ਤੇ ਇਕੱਲੇ ਸਰਪੰਚ ਸਾਹਿਬ?
ਸਰ, ਇਹਦੇ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮਤਲਬ ਮੈਂ ਐਵੇਂ ਕਹਾਂ ਵੀ ਉਹਨਾਂ ਕੌਣ ਕੌਣ ਆਇਆ ਸੀ, ਮੈਨੂੰ ਇਹਦੇ ਬਾਰੇ ਨਹੀਂ ਜਾਣਕਾਰੀ ਹੈਗੀ।
ਇਹਦੇ ਵਿੱਚ
ਮਤਲਬ ਇਹ ਵੀ ਆਏ ਸੀ, ਉਹ ਆਪ ਖੁਦ ਆਏ ਸੀ।
ਠੀਕ ਠੀਕ ਠੀਕ। ਅ, ਬਿਲਕੁਲ ਜੀ, ਇਹ ਸ਼ਾਮਲ ਹੋਏ ਸਨ।